ਸਾਡੇ ਲਈ ਬੜੀ ਮਾਣ ਦੀ ਗੱਲ ਆ ਕਿ ਸਾਡੇ ਸਟੂਡੀਓ ਦੇ ਵਿੱਚ ਰਾਣਾ ਰਣਬੀਰ ਜੀ ਤੇ ਉਹਨਾਂ ਦੇ ਨਾਲ ਸਹਿਯੋਗੀ ਕਲਾਕਾਰ ਰਾਜਵੀਰ ਜੀ ਇੱਕ ਬੜਾ ਵਧੀਆ ਸੁਨੇਹਾ ਲੈ ਕੇ ਆਏ ਆ। ਸੁਨੇਹਾ ਕੀ ਆ, ਉਹਨਾਂ ਪਾਸੋਂ ਸੁਣਾਂਗੇ, ਕਿਉਂਕਿ ਕੁਝ ਚਿਰ ਪਹਿਲਾਂ ਇੱਕ ਬੜਾ ਖੂਬਸੂਰਤ ਨਾਟਕ ਤੁਹਾਡੇ ਲਈ ਲੈ ਕੇ ਆਏ ਸੀ, ਜਿਹੜਾ ਇੱਕ ਮੀਲ ਪੱਥਰ ਸਾਬਤ ਹੋਇਆ, ਮਾਸਟਰ ਜੀ ਨਾਂ ਦਾ ਨਾਟਕ, ਤੇ ਦੁਨੀਆ ਭਰ ਦੇ ਵਿੱਚ ਉਸ ਨਾਟਕ ਨੂੰ ਖੇਡਿਆ ਗਿਆ। ਕਿਰਦਾਰ ਭਾਵੇਂ ਦੋ ਹੀ ਸਨ, ਪਰ ਉਸ ਨਾਟਕ ਨੇ ਅਜਿਹੀਆਂ ਗੱਲਾਂ ਸਮਾਜ ਦੇ ਵਿੱਚ ਹਾਲੇ ਤੀਕ ਯਾਦ ਰੱਖਣ ਵਾਲੀਆਂ ਗੱਲਾਂ, ਅਜਿਹੇ ਸੁਨੇਹੇ ਸਭ ਨੂੰ ਦਿੱਤੇ ਕਿ ਕਮਾਲ ਹੋ ਗਈ। ਤੇ ਹੁਣ ਇਸੇ ਤਰ੍ਹਾਂ ਦੀ ਇੱਕ ਹੋਰ ਹੰਭਲਾ ਮਾਰਿਆ ਜੀ ਰਾਣਾ ਰਣਬੀਰ ਜੀ ਨੇ। ਉਹਨਾਂ ਬਾਬਤ ਮੈਂ ਕੀ ਕਹਿ ਸਕਦੀ ਹਾਂ, ਤੁਸੀਂ ਸਾਰੇ ਬਾਖੂਬੀ ਜਾਣਦੇ ਹੋ। ਬੰਦੇ ਬਣੋ ਬੰਦੇ ਇਹ ਪਲੇ ਹੁਣ ਆਪਣੇ ਲਈ ਲੈ ਕੇ ਆਏ ਆ, ਤੇ ਮੈਨੂੰ ਲੱਗਦਾ ਵੀ ਹੁਣ ਸਾਰਿਆਂ ਨੂੰ ਇਹ ਸੁਨੇਹਾ ਭਲੀ ਭਾਂਤੀ ਪਹੁੰਚਾ ਕੇ ਜਾਣਗੇ। ਅਸਲ ਦੇ ਵਿੱਚ ਸਾਨੂੰ ਬੰਦੇ ਬਣ ਜਾਣਾ ਚਾਹੀਦਾ। ਰਾਣਾ ਰਣਬੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਵਿਫਟ ਰੇਡੀਓ ਦੇ ਉੱਤੇ ਤੁਹਾਡਾ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਔਰ ਇੰਨੀ ਵਧੀਆ ਤੁਸੀਂ ਭੂਮਿਕਾ ਬੰਨੀ, ਇੰਨੇ ਪਿਆਰ ਨਾਲ ਸਾਨੂੰ ਤੁਸੀਂ ਇੱਥੇ ਨਿਵਾਜ ਰਹੇ ਹੋ। ਬਹੁਤ ਸ਼ੁਕਰੀਆ ਤੁਹਾਡਾ, ਸਾਰੀ ਟੀਮ ਦਾ, ਔਰ ਖਾਸ ਤੌਰ 'ਤੇ ਤੁਹਾਨੂੰ ਔਰ ਸਾਡੇ ਸਰੋਤਿਆਂ ਨੂੰ ਸਰੀ ਦੇ ਜਿੰਨੇ ਵੀ ਸਾਨੂੰ ਦੂਰ ਦੂਰ ਤੱਕ ਵੀ ਸੁਣ ਰਹੇ ਨੇ।
ਜੀ।
ਸਵਿਫਟ ਰੇਡੀਓ ਦੀ ਟੀਮ ਆਈ ਹੈ ਔਰ ਚਿਹਰੇ ਸਾਰੇ ਜਾਣੇ ਪਛਾਣੇ ਨੇ ਤੇ ਬਟ ਇੱਥੋਂ ਪਹਿਲੀ ਵਾਰੀ ਗੱਲ ਕਰ ਰਿਹਾ ਮੈਂ, ਮੈਨੂੰ ਇਸ ਗੱਲ ਦੀ ਹੈ।
ਜੀ। ਜੀ,
ਮੁਬਾਰਕਾਂ ਸਾਰੀ ਟੀਮ ਨੂੰ, ਤੁਹਾਨੂੰ, ਬੈਨੀਪਾਲ ਸਾਹਿਬ ਨੂੰ, ਸਭ ਨੂੰ, ਤੁਹਾਨੂੰ ਸਭ ਨੂੰ ਬਹੁਤ ਮੁਬਾਰਕਾਂ।
ਬਹੁਤ ਧੰਨਵਾਦ ਜੀ। ਜੀ, Thank, ਬਹੁਤ ਸ਼ੁਕਰੀਆ। ਰਾਜਵੀਰ ਜੀ, ਤੁਹਾਡਾ ਵੀ ਸਵਾਗਤ ਹੈ, ਤੁਸੀਂ ਲਾਮੋ ਆਏ ਹੋ।
ਹਾਂਜੀ
ਬਹੁਤ ਬਹੁਤ ਧੰਨਵਾਦ ਭੈਣ ਜੀ, thank you.
ਹਾਂਜੀ, Rajveer Brampton ਰਹਿੰਦੇ ਨੇ ਤੇ ਪਿਛਲੇ ਅਸੀਂ ਸਾਡੀ ਕਾਫੀ ਸਾਲ ਤੋਂ ਅੱਠ ਨੌ ਸਾਲ ਤੋਂ ਸਾਂਝ ਹੈ, ਔਰ ਜਦੋਂ ਮੈਂ ਕੈਨੇਡਾ ਵਿੱਚ ਨਾਟਕ ਕਰਨਾ ਸ਼ੁਰੂ ਕੀਤਾ, ਥੀਏਟਰ ਕਰਨਾ ਸ਼ੁਰੂ ਕੀਤਾ, ਤਾਂ ਸਭ ਤੋਂ ਪਹਿਲਾਂ ਆਵਾਜ਼ ਰਾਜਵੀਰ ਬੋਪਾਰਾਏ ਨੇ ਹੋਰਾਂ ਨੇ ਸੁਣੀ ਸੀ।
ਜੀ, thank you. ਹਾਂਜੀ ਜੀ।
ਤਾਂ ਗੁੱਡਮੈਨ ਦੀ ਲਾਲਟੈਨ ਨਾਟਕ ਇਹਨਾਂ ਨੇ ਕਰਵਾਇਆ ਸੀਗਾ ਬਰੈਂਪਟਨ, ਉਹਦੇ ਦੋ ਸ਼ੋਅ ਸਾਡੇ ਸੋਲਡ ਆਊਟ ਹੋਏ ਸੀ।
ਬਿਲਕੁਲ ਜੀ, ਬਿਲਕੁਲ ਜੀ। ਅੱਛਾ ਬਾਈ ਜੀ, ਜਿਹੜਾ ਹੁਣ ਦਾ ਇਹ ਨਾਟਕ ਆ, ਕਿਉਂਕਿ ਵੈਸੇ ਤਾਂ ਤੁਸੀਂ ਬੜੀ ਡੂੰਘਾਈ ਦੇ ਨਾਲ ਜਿੱਥੇ ਸੁਨੇਹੇ ਦਿੰਦੇ ਹੋ, ਕਿਉਂਕਿ ਮਾਸਟਰ ਜੀ ਪਲੇ ਉਹ ਖੈਰ ਬੜਾ ਨਜ਼ਦੀਕੀ ਤੋਂ ਮੈਨੂੰ ਦੇਖਣ ਦਾ ਮੌਕਾ ਮਿਲਿਆ ਸੀਗਾ, ਤੇ ਪਰ ਜਿਸ ਖੂਬਸੂਰਤ ਅੰਦਾਜ਼ ਦੇ ਵਿੱਚ ਤੁਸੀਂ ਸੁਨੇਹਾ ਦਿੰਦੇ ਹੋ, ਮਹਿਸੂਸ ਵੀ ਨਹੀਂ ਹੁੰਦਾ, ਸੁਨੇਹਾ ਪਹੁੰਚ ਵੀ ਜਾਂਦਾ, ਸਿਰਫ ਕੰਨਾਂ ਤੱਕ ਹੀ ਨਹੀਂ ਪਹੁੰਚਦਾ, ਰੂਹ ਤੱਕ ਪਹੁੰਚ ਜਾਂਦਾ।
ਜੀ ਜੀ
ਸੋ ਬੰਦੇ ਬਣੋ ਬੰਦੇ ਦੇ ਵਿੱਚ ਅਸੀਂ ਕੀ ਤਵੱਕੋ ਰੱਖੀਏ ਤੁਹਾਡੇ ਕੋਲ?
ਜੀ। ਮਾਸਟਰੀ ਤੋਂ ਅਗਲੀ ਯਾਤਰਾ, ਤੇ ਉਹ ਕਹਿੰਦੇ ਹੁੰਦੇ ਵੀ ਜਦੋਂ ਤੁਸੀਂ ਆਪ 'ਚ ਕੁਛ ਚੰਗੇ ਰਨ ਬਣਾ ਲਓ ਤਾਂ ਦੁਬਾਰੇ ਬੈਟਿੰਗ ਕਰਨ ਲਈ ਤੁਹਾਨੂੰ ਫਿਰ ਬਹੁਤ ਕੌਂਸ਼ੀਅਸ ਹੋ ਜਾਂਦੇ ਹੋ।
ਹੂੰ
ਪਰ ਹੁਣ ਉਹ ਕੌਂਸ਼ੀਅਸਨੈਸ ਪਿੱਛੇ ਛੱਡ ਕੇ ਸਿਰਫ ਇਹੀ ਕਿ ਸਾਨੂੰ ਆਡੀਅੰਸ ਦਾ ਬਹੁਤ ਪਿਆਰ ਮਿਲਿਆ ਸੀ, ਤੁਹਾਡੇ ਵਰਗੇ ਦੋਸਤਾਂ ਮਿੱਤਰਾਂ ਨੇ ਬਹੁਤ ਸ਼ਾਬਾਸ਼ ਦਿੱਤੀ, ਸਲਾਹਾਂ ਆਈਆਂ। ਸੋ ਉਸ ਤੋਂ ਇੱਕ ਅਗਲਾ ਕਦਮ ਹੈ ਔਰ ਪੇਰੈਂਟਿੰਗ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਮਾਪੇ ਦੇਖਣ ਆਉਣ, ਆਪਣੇ ਬੱਚਿਆਂ ਨੂੰ ਲੈ ਕੇ ਆਉਣ, ਹਸਬੈਂਡ ਵਾਈਫ ਉਹਨਾਂ ਦੀ ਰਿਲੇਸ਼ਨਸ਼ਿਪ ਦੇ ਉੱਤੇ ਹੈਗਾ। ਖਾਸ ਤੌਰ 'ਤੇ ਹਸਬੈਂਡ ਵਾਈਫ ਅਤੇ ਬੱਚਿਆਂ ਨੂੰ ਲੈ ਕੇ ਫੈਮਿਲੀ ਨੂੰ ਟਾਰਗੇਟ ਕਰਕੇ ਚੱਲਿਆ।
ਜੀ।
ਜੋ ਅਸੀਂ ਅੱਜ ਕੱਲ੍ਹ ਸਾਈਕੋਲੋਜੀਕਲੀ ਪ੍ਰੋਬਲਮ ਸਾਨੂੰ ਆ ਰਹੀਆਂ ਨੇ, ਉਹਨਾਂ ਨੂੰ ਆਪਾਂ ਕਿਵੇਂ ਫੇਸ ਕਰ ਸਕਦੇ ਹਾਂ ਅਤੇ ਉਹਨਾਂ ਦਾ ਅਸੀਂ ਸਧਾਰਨ ਤਰੀਕੇ ਨਾਲ ਕਿਵੇਂ ਸੋਲਿਊਸ਼ਨ ਲੱਭ ਸਕਦੇ ਹਾਂ।
ਹੂੰ
ਬਹੁਤ ਸਰਲ ਭਾਸ਼ਾ ਦੇ ਵਿੱਚ ਹਸਾਉਂਦੇ ਹੋਏ, ਥੋੜ੍ਹਾ ਜਿਹਾ ਸਮਝਾਉਂਦੇ ਹੋਏ, ਚੁੰਡੀਆਂ ਜਿਹੀਆਂ ਵੱਢਦੇ ਹੋਏ ਅਸੀਂ ਨਾਟਕ ਕਹਾਂਗੇ।
ਜੀ। ਹੂੰ
ਪੌਣੇ ਦੋ ਘੰਟੇ ਦਾ ਨਾਟਕ ਹੋਊਗਾ ਅਤੇ ਸਾਨੂੰ ਉਮੀਦ ਹੈ ਕਿ ਸਰੀ ਵਾਲੇ ਬਹੁਤ ਭਰਪੂਰ ਹੁੰਗਾਰਾ ਦੇਣਗੇ। ਦੇਖੋ, ਪਤਾ ਕੀ ਹੁੰਦਾ ਕਿ ਤੁਸੀਂ ਪਹਿਲਾਂ ਨਾਟਕ ਕਰਾਏ ਹੈ ਨਾ, ਸਾਰਾ ਕੁਝ ਹੈ। ਮੈਨੂੰ ਲੱਗਦਾ ਨਾਟਕ ਕਰਨਾ ਤਾਂ ਇੱਕ ਅਲੱਗ ਗੱਲ ਹੈ, ਕਰਾਉਣਾ ਬਹੁਤ ਵੱਡਾ ਚੈਲੰਜ ਹੈ।
ਬਿਲਕੁਲ ਜੀ।
ਕਰਾਉਣ ਫਿਰ ਦਰਸ਼ਕ ਇਕੱਠੇ ਕਰਨੇ ਹੈ ਨਾ। ਸਿੰਗਰ ਨੂੰ ਸੁਣਨ ਲਈ ਬਹੁਤ ਚਲੇ ਜਾਂਦੇ ਨੇ, ਕਲਾਕਾਰ ਜਦੋਂ ਨਾਟਕ ਕਰਦੇ ਨੇ, ਸਾਡੇ ਸਰੀ 'ਚ ਜਿੰਨੇ ਵੀ ਗਰੁੱਪ ਨੇ ਉਹਨਾਂ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ। ਸੋ ਮੇਰੇ ਜਿਹੜੇ ਦੋਸਤ ਵਿੱਕੀ ਥਿੰਦ ਹੋਰੀ ਅਤੇ ਰੁਪਿੰਦਰ ਹੋਰੀ, ਬੇਅੰਤ ਹੋਰੀ, ਮਿੱਕੀ ਹੋਰੀ ਕਰਵਾ ਰਹੇ ਨੇ, ਬਹੁਤ ਮਿਹਨਤ ਕਰ ਰਹੇ ਨੇ।
ਜੀ।
ਸੋ ਅਸੀਂ ਇਹੀ ਕਹਿਣਾ ਕਿ ਤੁਸੀਂ ਆਪਣੇ ਪਰਿਵਾਰਾਂ ਨਾਲ, ਬੱਚਿਆਂ ਨਾਲ ਦੇਖਣ ਜ਼ਰੂਰ ਆਓ ਔਰ ਅਸੀਂ ਤੁਹਾਡੇ ਉਹ ਸਮੇਂ ਦਾ, ਤੁਹਾਡੀਆਂ ਟਿਕਟਾਂ ਦਾ ਪੂਰਾ ਮੁੱਲ ਮੋੜਾਂਗੇ।
ਬਿਲਕੁਲ ਜੀ, ਇਸ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਜਿਹਨੇ ਜਿਹਨੇ ਵੀ ਪਿਛਲੀ ਵਾਰੀ ਇਹ ਮਹਿਸੂਸ ਕੀਤਾ ਸੀ ਵੀ ਕਾਸ਼ ਅਸੀਂ ਮਾਸਟਰ ਜੀ ਨਾਟਕ ਦੇਖ ਸਕਦੇ, ਤੇ ਉਹਨਾਂ ਦਾ ਲਾਂਭਾ ਸ਼ਾਇਦ ਹੁਣ ਲਹਿ ਜਾਊਗਾ, ਪਰ ਤੁਸੀਂ ਖੁੰਝੇ ਹੋ ਨਾ। ਤੁਹਾਨੂੰ ਸਾਰਿਆਂ ਨੂੰ ਜਿੱਥੇ ਅੱਜ Rana Ranbir ਜੀ ਗੁਜ਼ਾਰਿਸ਼ ਕਰ ਰਹੇ ਆ ਤੇ ਉਹਨਾਂ ਦੇ ਨਾਲ ਰਾਜਵੀਰ ਬੋਪਾਰਾਏ ਜੀ ਤੁਹਾਡੇ ਅੱਗੇ ਬੇਨਤੀ ਕਰ ਰਹੇ ਆ, ਤੇ ਅਸੀਂ ਨਿੱਜੀ ਤੌਰ ਤੇ ਇਸ ਅਦਾਰੇ ਵੱਲੋਂ ਵੀ ਬੇਨਤੀ ਕਰਦੇ ਹਾਂ, ਬੰਦੇ ਬਣੋ ਬੰਦੇ ਇਹ ਨਾਟਕ ਖੇਡਿਆ ਜਾ ਰਿਹਾ ਬਾਈ ਅਗਸਤ ਨੂੰ ਬਿਲ ਪਰਫਾਰਮਿੰਗ ਆਰਟ ਸੈਂਟਰ ਵਿਖੇ, ਤੇ ਇਸ ਦੇ ਬਾਬਤ ਹੋਰ ਅਗਾਂਹ ਚੱਲ ਕੇ ਤੁਹਾਨੂੰ ਜਾਣਕਾਰੀ ਦੇਵਾਂਗੇ। ਟਿਕਟਸ ਕਿੱਥੋਂ ਲੈਣੀਆਂ, ਟਿਕਟਸ ਮੁੱਕ ਤਾਂ ਨਹੀਂ ਜਾਣਗੀਆਂ, ਰਾਖਵੀਆਂ ਕਦੋਂ ਰੱਖਣੀਆਂ, ਸੋ ਇਹਦੇ ਬਾਬਤ ਵੀ ਦੱਸਦੇ ਹਾਂ, ਕਿਉਂਕਿ ਕੱਲ੍ਹ ਨੂੰ ਹੀ ਬਾਈ ਤਰੀਕ ਹੈ। ਰਾਜਵੀਰ ਜੀ, ਤੁਸੀਂ ਇਸ ਦੇ ਬਾਬਤ ਕੀ ਕਹੋਗੇ, ਇਸ ਨਾਟਕ ਦਾ ਤਜਰਬਾ ਕਿਹੋ ਜਿਹਾ ਰਿਹਾ?
ਮੈਂ ਤਾਂ ਇਹ ਕਹੂੰਗਾ ਵੀ ਇਹ ਨਾਟਕ ਨਾ ਸਵਿਫਟ ਵਰਗਾ ਬੜਾ ਤੇਜ਼ ਆ, ਸਮਝ ਚ ਆਊਗਾ ਤੁਹਾਨੂੰ।
ਹੂੰ ਜੀ।
ਬਹੁਤ ਵਾਰ ਇਹ ਹੁੰਦਾ ਕਿ ਅਸੀਂ ਨਾ ਸਿਸਟਮ ਲਈ ਕੋਸਦੇ ਰਹਿੰਦੇ ਆ। ਪੇਰੈਂਟਸ ਬੱਚਿਆਂ ਨੂੰ ਕਹਿੰਦੇ ਆ ਕਿ ਤੇਰਾ ਕੁਛ ਨਹੀਂ ਬਣਨਾ, ਇਹ ਨਹੀਂ ਬਣਨਾ, ਤੇ ਬੱਚੇ ਪੇਰੈਂਟਸ ਨੂੰ ਕਹਿੰਦੇ ਵੀ ਇਹ ਸਾਨੂੰ ਸਮਝਦੇ ਨਹੀਂ। ਅਸੀਂ ਇੱਕ ਦੂਜੇ ਦੇ ਵਿੱਚ ਗੈਪ 'ਚ ਹੀ ਰਹਿੰਦੇ ਆ। ਅਸੀਂ ਪੇਰੈਂਟਸ ਕਹਿੰਦੇ ਕਿ ਬੱਚੇ ਨਹੀਂ ਸਾਨੂੰ ਸਮਝ ਰਹੇ ਤੇ ਬੱਚੇ ਕਹਿ ਰਹੇ ਕਿ ਸਾਨੂੰ ਪੇਰੈਂਟਸ ਨਹੀਂ ਸਮਝ ਰਹੇ। ਅਸਲ ਦੇ ਵਿੱਚ ਪ੍ਰੋਬਲਮ ਕਿੱਥੇ ਆ, ਉਹ ਗੈਪ ਨੂੰ ਭਰਨ ਦੀ ਕੋਸ਼ਿਸ਼ ਕੀਤੀ ਗਈ ਆ।
ਜੀ।
ਸੋ ਜਿਹੜੀਆਂ ਚੀਜ਼ਾਂ ਪ੍ਰੋਬਲਮਸ ਦੀ ਅਸੀਂ ਡਿਸਕਸ ਕਰਦੇ ਹਾਂ ਟੇਬਲ ਤੇ ਬੈਠ ਕੇ, ਉਹਦਾ ਹੱਲ ਨਹੀਂ ਡਿਸਕਸ ਕਰਦੇ। ਸਿਰਫ ਸਾਨੂੰ ਪਤਾ ਕਿ ਆਹ ਚੀਜ਼ ਐ ਮਾੜੀ ਹੋ ਰਹੀ ਆ, ਆਹ ਮਾੜੀ ਹੋ ਰਹੀ ਆ, ਸੋਸ਼ਲ ਮੀਡੀਆ ਮਾੜਾ ਹੋ ਰਿਹਾ, ਬਹੁਤ ਚੀਜ਼ਾਂ ਨੇ, ਪਰ ਚੰਗਾ ਵੀ ਬਹੁਤ ਕੁਝ ਹੋ ਰਿਹਾ।
ਜੀ।
ਉਹਨਾਂ ਪ੍ਰੋਬਲਮਸ ਦਾ ਹੱਲ ਆ, ਮਤਲਬ ਤੁਹਾਡੀ ਖੁਸ਼ੀਆਂ ਦਾ ਪਾਸਵਰਡ ਹੈ ਇੱਕ, ਜਿੰਦੇ ਖੋਲ ਦੂਗਾ ਤੁਹਾਡੇ। ਹਰ ਦੋ ਤਿੰਨ ਚਾਰ ਮਿੰਟ ਬਾਅਦ ਲਾਫਟਰ ਵੀ ਆ, ਕੋਈ ਪੰਚਿੰਗ ਤੇ ਲਾਫਟਰ ਨਹੀਂ ਵੀ ਕੋਈ ਪੰਚ ਮਾਰਤਾ ਲਾਫਟਰ ਆ, ਤੁਹਾਨੂੰ ਸਿਚੁਏਸ਼ਨ ਤੇ ਲਾਫਟਰ ਮਿਲੂਗਾ ਕਿ ਤੁਸੀਂ ਹੱਸ ਵੀ ਰਹੇ ਹੋ, ਹਾਸੇ ਹਾਸੇ ਦੇ ਵਿੱਚ ਤੁਸੀਂ ਕਮਾਲ ਦੀ ਗੱਲ ਸਮਝ ਰਹੇ ਹੋ।
ਜੀ।
ਜਦੋਂ ਗੱਲ ਹੋ ਹਟਦੀ ਆ, ਫਿਰ ਬੰਦੇ ਨੂੰ ਲੱਗੂ ਵੀ ਯਾਰ ਇਹ ਗੱਲ ਮੈਂ ਆਪਣੇ ਬੱਚੇ ਨੂੰ ਕਹਿਣੀ ਚਾਹੁੰਦਾ ਸੀ ਪਰ ਮੈਂ ਕਹਿ ਨਹੀਂ ਸਕਿਆ, ਬੈਠਾ ਮੇਰੇ ਨਾਲ ਹੀ ਆ। ਤੇ ਕਿਤੇ ਬੱਚਾ ਕਹੂਗਾ ਵੀ ਯਾਰ ਡੈਡ ਹੁਣ ਸੁਣ ਲਾ, ਜਿਹੜੀ ਗੱਲ ਮੈਂ ਕਹਿਣ ਦੀ ਤੁਹਾਨੂੰ ਕੋਸ਼ਿਸ਼ ਕਰ ਰਿਹਾ ਸੀ ਜਾਂ ਕਰ ਰਹੀ ਸੀ, ਇਹ ਕਹਿ ਰਹੇ ਨੇ। ਉਹ ਇੱਕ ਦੂਜੇ ਦੀ ਮਤਲਬ ਅੰਡਰਸਟੈਂਡਿੰਗ ਇੰਨੀ ਕੁ ਹੋ ਜੂ, ਜਦੋਂ ਤੁਸੀਂ ਪਲੇ ਦੇਖ ਕੇ ਨਿਕਲੋਗੇ ਤੇ ਤੁਹਾਡਾ ਉਹ ਗੈਪ ਫਿਲ ਹੋ ਜਾਊਗਾ।
ਹਾਂਜੀ ਬਹੁਤ ਖੂਬ ਜੀ। ਅੱਛਾ, ਇਹਦੇ ਬਾਬਤ ਇਹ ਵੀ ਜ਼ਰੂਰ ਦੱਸੋ, ਕਿਉਂਕਿ ਕੱਲ੍ਹ ਦਾ ਦ- ਦਿਨ ਆ, ਅੱਜ ਦਾ ਦਿਨ ਹੀ ਰਹਿ ਗਿਆ ਵੈਸੇ ਤਾਂ ਟਿਕਟਾਂ ਜੇ ਕਿਸੇ ਨੇ ਰਾਖਵੀਆਂ ਰੱਖਣੀਆਂ, ਤੇ ਮੈਨੂੰ ਇਹ ਉਮੀਦ ਆ ਵੀ ਬਹੁਤ ਸਾਰੀਆਂ ਟਿਕਟਸ ਵਿਕ ਵੀ ਚੁੱਕੀਆਂ ਹੋਣੀਆਂ ਤੇ ਬਹੁਤ ਥੋੜ੍ਹਾ ਜਿਹਾ ਅਮਾਉਂਟ ਬਾਕੀ ਹੋ। ਇਹ ਜ਼ਰੂਰ ਦੱਸੋ ਟਿਕਟਸ ਕਿੱਥੋਂ ਲੈਣ ਪਰਿਵਾਰ?
ਬਿਲਕੁਲ, ਇਹ ਨਾ ਸਾਡੇ ਜਿਹੜੇ ਸਪਾਂਸਰਸ ਨੇ, ਪਹਿਲਾਂ ਤਾਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਬੇਅੰਤ ਬਾਈ ਜੀ ਹੁਣੀ ਤੇ ਬਸੰਤ ਵਾਲੇ ਹਨ ਜੀ।
ਹੂੰ
ਸੋ ਉਹਨਾਂ ਨੇ ਇੱਕ ਸਪੈਸ਼ਲ ਇੱਥੇ ਅੱਜ ਦੇ ਲਈ ਸਪੈਸ਼ਲ ਇੱਕ ਘੰਟੇ ਦੇ ਲਈ ਤਕਰੀਬਨ ਤਕਰੀਬਨ ਕੁਝ ਕੁ ਟਿਕਟਾਂ ਨੇ ਜਿਹੜੀਆਂ
ਮੈਂ ਤੁਸੀਂ ਐਂ ਲਾ ਲਓ ਵੀ ਸਵਾ ਕੁ ਤਿੰਨ ਵਜੇ ਤੱਕ ਲਾ ਲਓ ਟਾਈਮ,
ਸਵਾ ਕੁ ਤਿੰਨ ਤੱਕ ਤੁਸੀਂ ਲਾ ਲਓ,
ਜੀ, ਬਸ
ਤੁਹਾਡਾ ਪ੍ਰੋਗਰਾਮ ਜਿੰਨੀ ਦੇਰ ਤੱਕ ਚੱਲਦਾ,
ਓਨੇ ਟਾਈਮ ਤੱਕ,
ਉਨੀ ਦੇਰ ਤੱਕ।
ਉਹ ਜਿਹੜਾ ਇਹਨਾਂ ਨੰਬਰਾਂ 'ਤੇ ਕਾਲ ਕਰ ਲਊਗਾ ਅਤੇ ਕਹਿ ਦੂਗਾ ਕਿ ਸਾਨੂੰ ਇਸ ਪ੍ਰੋਗਰਾਮ ਵਿੱਚ ਸੁਣਿਆ,
ਓਨੇ ਟਾਈਮ
ਹਾਂਜੀ,
ਉਹਨੂੰ ਅੱਧੇ ਰੇਟ ਦੇ ਉੱਤੇ ਟਿਕਟ ਮਿਲੂਗੀ।
ਪੰਜਾਹ ਪਰਸੈਂਟ ਆਫ
ਹਾਂ, ਕਿਉਂਕਿ ਅਸੀਂ ਆਏ ਹਾਂ ਦੇਖੋ ਪਹਿਲੀ ਵਾਰੀ ਤੁਹਾਡੇ ਰੇਡੀਓ ਦੇ ਉੱਤੇ, ਅਤੇ ਅਸੀਂ ਸ਼ਗਨ ਵੀ ਦੇ ਰਹੇ ਹਾਂ ਇਸ ਗੱਲ ਅਤੇ ਪੈਸੇ ਅਸੀਂ ਆਪਣੇ ਵੱਲੋਂ ਨਹੀਂ ਖਰਚ ਰਹੇ, ਪੈਸੇ ਸਾਨੂੰ ਅੱਧੇ ਜਿਹੜੇ ਪੂਰੇ ਕਰਨਗੇ ਸਾਡੇ ਸਪੋਂਸਰਸ
ਸਭ ਤੋਂ ਤੇਜ਼ ਫੋਨ ਕਰਨਾ।
ਜੀ।
ਕਰਨਗੇ। ਸੋ ਆਹ ਦੋ ਨੰਬਰ ਤੁਹਾਨੂੰ ਦੇਣ ਲੱਗਿਆ, ਜਿਹੜਾ ਪਹਿਲਾਂ ਕਾਲ ਕਰ ਲਊਗਾ ਸਵਾ ਤਿੰਨ ਵਜੇ ਤੱਕ, ਤਿੰਨ ਪੰਦਰਾਂ ਤੱਕ ਜਿਹੜੀਆਂ ਕਾਲਸ ਆ ਗਈਆਂ ਇੱਕ ਘੰਟਾ, ਉਹਨਾਂ ਨੂੰ ਫਿਫਟੀ ਪਰਸੈਂਟ ਮਿਲਣਾ।
ਹੂੰ
ਇੱਕ ਸੈਵਨਟੀ ਫਾਈਵ ਜਿਹੜੀ ਸੈਵਨਟੀ ਫਾਈਵ ਦੀ ਆ ਉਹ ਅੱਧੇ ਮੁੱਲ 'ਤੇ, ਪੰਜਾਹ ਵਾਲੀ ਅੱਧੇ ਮੁੱਲ 'ਤੇ ਅਤੇ ਥਰਟੀ ਡਾਲਰ ਵਾਲੀ ਅੱਧੇ ਮੁੱਲ 'ਤੇ ਤੁਹਾਨੂੰ ਮਿਲ ਜਾਣੀ।
ਜੀ ਹੂੰ ਹਾਂਜੀ,
ਜਾਣੀ ਤੀਹ ਵਾਲੀ ਟਿਕਟ ਪੰਦਰਾਂ ਦੀ ਮਿਲ ਜਾਣੀ ਆ, ਪੰਜਾਹ ਵਾਲੀ ਪੱਚੀ ਦੀ ਮਿਲ ਜਾਣੀ ਆ। ਮਤਲਬ ਤੁਸੀਂ ਜੇ ਦੋ ਲੈਣੀ ਸੀ, ਇੱਕ ਟਿਕਟ ਲੈਣੀ ਪੈਣੀ ਆ, ਦੂਜੀ ਤੁਹਾਡੇ ਨਾਲ ਫ੍ਰੀ ਮਿਲ ਗਈ ਸਮਝ ਲਓ, ਹੈ ਨਾ।
ਨਾਲ ਫ੍ਰੀ ਹੋ ਜਾਣੀ। ਸੋ ਭਾਈ ਅ, ਤੁਸੀਂ ਹਜੇ ਸੁਣੋ ਨਾ, ਫੋਨ ਚੱਕੋ ਤੇ ਫੋਨ ਘੁਮਾਓ, ਤੇ ਨੰਬਰ ਤੁਹਾਡੇ ਕੋਲ ਇਸ ਵਕਤ ਜੇ ਹਨ ਤਾਂ ਜ਼ਰੂਰ ਉਹ ਨੰਬਰ ਤੁਸੀਂ ਅਨਾਉਂਸ ਕਰੋ।
ਹਾਂ,
ਹਾਂਜੀ, ਛੇ ਸੌ ਚਾਰ ਸੱਤ ਸੌ ਛਿਆਸੀ ਪੰਦਰਾਂ ਬਾਰਾਂ, six zero four seven eight six one five one two. ਤੇ ਸੈਕਿੰਡ ਨੰਬਰ ਆ, ਕਈ ਵਾਰ ਲਾਈਨ ਨਹੀਂ ਮਿਲਦੀ, ਸੱਤ ਸੌ ਅਠੱਤਰ ਅੱਠ ਸੌ ਤਰੇਹਠ ਤੇਈ ਅਠਾਈ, seven seven eight eight six three two three two eight
ਹੂੰ
ਇਹਨਾਂ ਨੂੰ ਫੜਾ ਦਿੰਦੇ ਹਾਂ, ਬੋਲੀ ਜਾਣਗੇ।
ਹੈਗਾ। ਲਿਖ ਲਿਆ ਜੀ ਉਹਨਾਂ ਨੇ।
ਹਾਂ
ਬਿਲਕੁਲ ਜੀ, ਮੈਂ ਦਰਜ ਕਰ ਲਏ ਆ ਨੰਬਰ, ਕਿਉਂਕਿ ਇਹ ਸੁਨਹਿਰੀ ਮੌਕਾ ਅ, ਜਦੋਂ ਨਾ ਕੋਈ ਅ, ਚੰਗੀ ਆਫਰ ਲੱਗੀ ਹੋਵੇ। ਵੈਸੇ ਤਾਂ ਭੈਣਾਂ ਸੇਲ ਵਾਸਤੇ ਬਹੁਤ ਭੱਜ ਲੈਂਦੀਆਂ, ਪਰ ਉਹ ਇਹ ਸੇਲ ਨਹੀਂ ਹੈ, ਇਹ ਉਹ ਨਾਟਕ ਦੀ, ਉਸ ਪਲੇ ਦੀ ਟਿਕਟ ਆ ਜਿਹੜਾ ਪੀੜ੍ਹੀ ਦਰ ਪੀੜ੍ਹੀ ਯਾਦ ਰਹਿਣਾ। ਹੁਣ ਇਹ ਨਾਟਕ ਇਹੋ ਜਿਹਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਵੀ ਲੈ ਕੇ ਜਾਓਗੇ, ਪਰ ਯਾਦ ਰੱਖਿਓ ਜੇ ਮਾਪਿਆਂ ਨੂੰ ਨਾ ਲੈ ਕੇ ਗਏ ਨਾ ਤੇ ਫਿਰ ਇਹ ਅੱਧਾ ਅਧੂਰਾ ਜਿਹਾ ਸਫ਼ਰ ਰਹਿ ਜਾਣਾ। ਸੋ ਤੁਸੀਂ ਤਿੰਨੇ ਜਨਰੇਸ਼ਨਸ ਨੇ ਇਕੱਠਿਆਂ ਇਹ ਨਾਟਕ ਦੇਖਣਾ, ਬੰਦੇ ਬਣੋ ਬੰਦੇ। ਤੇ ਮੇਰਾ ਇਹ ਦਾਅਵਾ, ਕਿਉਂਕਿ ਪਹਿਲਾਂ ਵੀ ਮੈਂ ਦੇਖ ਚੁੱਕੀ ਹਾਂ ਵੀਰ ਜੀ ਹੁਣਾਂ, ਬਾਈ ਜੀ ਹੁਣਾਂ ਵੱਲੋਂ ਪਲੇ ਕੀਤੇ ਨਾਟਕ, ਕਿ ਜਦੋਂ ਤੁਸੀਂ ਉਸ ਥੀਏਟਰ ਦੇ ਵਿੱਚੋਂ ਬਾਹਰ ਨਿਕਲੋਗੇ ਤੇ ਤੁਸੀਂ ਵਾਕਈ ਸੋਚੋਗੇ, ਆਪਣੇ ਆਪ ਨੂੰ ਤੁਸੀਂ ਜ਼ਰੂਰ ਕਹੋਗੇ ਵੀ ਆਹ ਤਾਂ ਬੰਦੇ ਬਣ ਕੇ ਨਿਕਲੇ ਆ। ਅੱਛਾ ਬਾਈ ਜੀ, ਬ- ਬੰਦੇ ਬਣੋ ਬੰਦੇ ਦਾ ਕਨਸੈਪਟ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਮਾਸਟਰ ਜੀ ਦੀ ਇਹ ਅਗਲੀ ਕਿਸ਼ਤ ਆ, ਤੇ ਇਸ ਦੇ ਬਾਬਤ ਨਵਾਂ ਕੁਝ ਕੀ ਆ?
ਜੀ ਜੀ। ਨਵਾਂ ਦੇਖੋ, ਇੱਕ ਤਾਂ ਇਹ ਹੈ ਕਿ ਆਮ ਘਰਾਂ ਦੇ ਵਿੱਚ ਜਿਹੜੀਆਂ ਆਪਣੀਆਂ ਗੱਲਾਂ ਹੁੰਦੀਆਂ ਨੇ, ਹੈ ਨਾ, ਜਿਵੇਂ ਮਾਸਟਰੀ ਦੀ ਸਰਲ ਭਾਸ਼ਾ ਸੀ, ਬਟ ਜਿਸ ਤਰ੍ਹਾਂ ਦਾ ਮੈਂ ਕਰੈਕਟਰ ਇਹਦੇ ਵਿੱਚ ਕਰ ਰਿਹਾ ਅਤੇ ਮੈਨੂੰ ਇਹ ਵਿਜ਼ਿਟ ਕਰਨ ਆਉਂਦੇ ਨੇ, ਹੈ ਨਾ, ਰਾਜਵੀਰ ਹੋਰੀ, ਅਤੇ ਮੇਰੇ ਨਾਲ ਦੇ ਜਿਹੜੇ ਕਰੈਕਟਰ ਨੇ, ਇਸ ਤਰ੍ਹਾਂ ਦੇ ਕਰੈਕਟਰ ਹਰੇਕ ਦੂਜੇ ਤੀਜੇ ਘਰ ਦੇ ਵਿੱਚ ਹੈਗੇ ਨੇ, ਜਿਹੜੇ ਇੱਕ ਟਰੋਮਾ ਦੇ ਵਿੱਚ ਦੀ ਗੁਜ਼ਰ ਰਹੇ ਨੇ, ਜਿਹੜੇ ਇੱਕ ਪਛਤਾਵੇ ਵਿੱਚ ਦੀ ਗੁਜ਼ਰ ਰਹੇ ਨੇ, ਔਰ ਜਿਨ੍ਹਾਂ ਨੂੰ ਲੱਗਦਾ ਕਿ ਮੈਂ ਜ਼ਿੰਦਗੀ ਦਾ ਉਵੇਂ ਆਨੰਦ ਨਹੀਂ ਮਾਣ ਸਕਿਆ, ਮੈਂ ਆਪਣੇ ਪਰਿਵਾਰ ਨਾਲ ਉਵੇਂ ਵਿਚਰ ਨਹੀਂ ਸਕਿਆ।
ਹੂੰ ਹੂੰ ਹੂੰ
ਉਹ ਜੇ ਨਾਟਕ ਦੇਖ ਲੈਣਗੇ ਤਾਂ ਮੈਨੂੰ ਲੱਗਦਾ ਜਿਉਂਦੇ ਜੀ ਉਹਨਾਂ ਨੂੰ ਇੱਕ ਰਾਹ ਮਿਲ ਜੂਗਾ, ਇੱਕ ਨਕਸ਼ਾ ਮਿਲ ਜੂਗਾ, ਇੱਕ ਦਵਾਈ ਮਿਲ ਜੂਗੀ ਉਹਨਾਂ ਨੂੰ ਇਸ ਤਰੀਕੇ ਨਾਲ।
ਹੂੰ
ਦੂਜਾ ਹੈ ਕਿ ਬੰਦਾ ਆਪਣੇ ਆਪ ਨੂੰ ਅਸੀਂ ਕਹਿੰਦੇ ਹਾਂ ਕਿ ਪੜ੍ਹਿਆ ਲਿਖਿਆ, ਮੰਨ ਲਓ ਰਾਣਾ ਕਹੇ ਮੈਂ ਬਹੁਤ ਪੜ੍ਹਿਆ ਲਿਖਿਆ, ਮੈਂ ਕਿਤਾਬਾਂ ਪੜ੍ਹਦਾ ਆਏ ਹਾਂ, ਪਰ ਉਹ ਅਸੀਂ ਅਮਲ 'ਚ ਨਹੀਂ ਲੈ ਕੇ ਆਉਂਦੇ ਹੁੰਦੇ।
ਹੂੰ
ਅਸੀਂ ਜ਼ਿੰਦਗੀ ਨੂੰ ਅਮਲ 'ਚ ਕਿਵੇਂ ਲੈ ਕੇ ਆ ਸਕਦੇ ਹਾਂ, ਆਪਣੀ ਲਿਆਕਤ ਨੂੰ, ਆਪਣੀਆਂ ਜਿਹੜੀਆਂ ਅਸੀਂ ਗੱਲਾਂ, ਗੁਰਬਾਣੀ ਕਹਿੰਦੀ ਹੈ ਨਾ, ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ, ਅਸੀਂ ਆਚਾਰੀ ਕਿਵੇਂ ਚੰਗੇ ਹੋ ਸਕਦੇ ਹਾਂ, ਉਸ ਗੱਲ ਦੇ ਉੱਤੇ ਜ਼ੋਰ ਦੇਵਾਂਗੇ।
ਜੀ। ਹੂੰ ਹੂੰ
ਔਰ ਅੱਜ ਦੇ ਸਮੇਂ ਦੇ ਉੱਤੇ ਕਟਾਕਸ਼ ਕਰਾਂਗੇ ਜਿਹੜਾ YouTube ਉੱਤੇ ਚੱਲਦਾ ਹੈ, ਜੋ ਤੁਸੀਂ ਸਾਡੇ ਆਉਣ ਤੋਂ ਪਹਿਲਾਂ ਤੁਹਾਡੀ ਗੱਲ ਚੱਲ ਰਹੀ ਸੀ, ਸੋਸ਼ਲ ਮੀਡੀਆ ਨੂੰ ਕਿਵੇਂ ਵਰਤ ਰਹੇ ਨੇ ਲੋਕ, ਉਹਦੇ ਉੱਤੇ ਅਸੀਂ ਇਸ ਵਾਰ ਪਿਛਲੀ ਵਾਰ ਨਾਲੋਂ ਵੱਖਰਾ ਕਮੈਂਟ ਲੈ ਕੇ ਆਵਾਂਗੇ।
ਜੀ। ਹੂੰ ਜੀ।
ਬਾਕੀ ਸਾਢੇ ਪੰਜ ਵਜੇ ਗੇਟ ਓਪਨ ਹੋ ਜਾਣਗੇ ਔਰ ਸਾਢੇ ਪੰਜ ਵਜੇ ਗੇਟ ਓਪਨ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਢੇ ਛੇ ਪੌਣੇ ਸੱਤ ਵਜੇ ਸਾਡਾ ਨਾਟਕ ਸ਼ੁਰੂ ਹੋ ਜਾਏ।
ਹੂੰ ਹੂੰ ਸੋ ਇੱਕ ਵਾਰੀ ਫੇਰ ਦੱਸ ਦਈਏ ਕਿ ਜੀ ਬਹੁਤ ਸੁਨਹਿਰੀ ਮੌਕਾ ਤੁਹਾਡੇ ਸਾਰਿਆਂ ਵਾਸਤੇ। ਦੋ ਨੰਬਰ ਮੈਂ ਤੁਹਾਡੇ ਨਾਲ ਸਾਂਝੇ ਕਰਨ ਲੱਗੀ ਹਾਂ ਤੇ ਸਵਾ ਤਿੰਨ, ਤਿੰਨ ਵੱਜ ਕੇ ਪੰਦਰਾਂ ਮਿੰਟ ਤੱਕ ਇਹ ਆਫਰ ਖਾਸ ਕਰਕੇ ਸਵਿਫਟ ਰੇਡੀਓ ਤੇ ਹੁਣ ਬਾਈ ਜੀ ਹੁਣੀ ਆਏ ਆ ਤੇ ਕਹਿੰਦੇ ਤੁਹਾਡੇ ਲਈ ਅਸੀਂ ਖਾਸ ਇਹ ਤੋਹਫਾ ਲੈ ਕੇ ਆਏ ਆ ਕਿ ਅੱਧਮੁੱਲ ਤੇ ਅਸੀਂ ਟਿਕਟਾਂ ਦੇ ਦੇਣੀਆਂ। ਸੋ ਖੁੰਝ ਨਾ ਜਾਇਓ ਵੇਲਾ। ਨੰਬਰ ਮੈਂ ਤੁਹਾਡੇ ਨਾਲ ਸਾਂਝੇ ਕਰ ਲੈਂਦੀ ਹਾਂ, ਛੇ ਜ਼ੀਰੋ ਚਾਰ ਸੱਤ ਛੇ ਛੇ ਪੰਦਰਾਂ ਬਾਰਾਂ, six zero four seven eight six one five one two ਤੇ ਨਾਲ ਦੀ ਨਾਲ ਸੱਤ ਸੌ ਅਠੱਤਰ ਅੱਠ ਸੌ ਤਰੇਹਠ ਤੇਈ ਅਠਾਈ, seven seven eight eight six three two three two eight। ਬੰਦੇ ਬਣੋ ਬੰਦੇ ਨਾਟਕ ਲਈ ਤਿਆਰ ਬਰ ਤਿਆਰ ਹੋ ਜਾਓ, ਕਿਉਂਕਿ ਕੱਲ੍ਹ ਨੂੰ ਇਹ ਖੇਡਿਆ ਜਾਣਾ। ਬੈਲ ਪਰਫਾਰਮਿੰਗ ਆਰਟ ਸੈਂਟਰ ਸਾਢੇ ਪੰਜ ਵਜੇ ਦਰਵਾਜ਼ੇ ਖੁੱਲ੍ਹ ਜਾਣੇ ਅਤੇ ਸਾਢੇ ਛੇ ਪੌਣੇ ਸੱਤ ਵਜੇ ਨਾਟਕ ਸ਼ੁਰੂ ਹੋ ਜਾਣਾ। Rana Ranbir one and only ਤੇ ਉਹਨਾਂ ਦੇ ਨਾਲ ਵਨ ਐਂਡ ਓਨਲੀ ਮੈਂ ਆਖੂੰਗੀ, ਕਿਉਂਕਿ ਬਾਈ ਜੀ ਹੁਣਾਂ ਦਾ ਬੜਾ ਸੋਹਣਾ ਕਿਰਦਾਰ ਹੁੰਦਾ ਨਾਲ ਦੀ ਨਾਲ, ਕਿਉਂਕਿ ਦੋ ਕਿਰਦਾਰ ਹੀ ਹੁੰਦੇ ਆ ਨਾਟਕ ਦੇ ਵਿੱਚ, ਪਰ ਤੁਹਾਨੂੰ ਮਹਿਸੂਸ ਹੁੰਦਾ ਵੀ ਸਾਰਾ ਸੰਸਾਰ ਹੀ ਮੂਹਰੇ ਆ ਕੇ ਖੜ੍ਹ ਗਿਆ।
ਬਿਲਕੁਲ
ਸੋ ਰਾਜਵੀਰ ਬੋਪਰੇ ਬਾਈ ਜੀ ਦਾ ਵੀ ਇਹਦੇ ਵਿੱਚ ਬਹੁਤ ਅਹਿਮ ਰੋਲ ਹੁੰਦਾ, ਜ਼ਿਆਦਾ ਮੈਂ ਕਹਿੰਦੀ ਜ਼ਿੰਮੇਵਾਰੀ ਵਾਲਾ ਕੰਮ ਬਾਈ ਜੀ ਤੁਹਾਡਾ ਹੁੰਦਾ।
ਬਿਲਕੁਲ।
ਬਹੁਤ ਸ਼ੁਕਰੀਆ।
ਅੱਛਾ, ਇਸ ਕੁਦਰਤ ਹੈ ਨਾ ਅੱਜ ਦੇ ਵਿਸ਼ੇ ਦਾ, ਜਿਵੇਂ ਤੁਸੀਂ ਬਾਈ ਜੀ ਕਹਿੰਦੇ ਸੀਗੇ ਕਿ ਇਹੀ ਚੱਲ ਰਿਹਾ ਸੀਗਾ ਕਿ ਜਦੋਂ ਆਪਾਂ ਰਿਸ਼ਤਿਆਂ ਦੇ ਵਿੱਚ ਪਹਿਲਾਂ ਇਕੱਠੇ ਹੁੰਦੇ ਹਾਂ, ਫਿਰ ਹੌਲੀ ਹੌਲੀ ਨਾ ਜਦੋਂ ਆਪਾਂ ਵੱਖਰੇ ਰਾਹ ਚੁਣਦੇ ਹਾਂ, ਦੂਸ਼ਣਬਾਜ਼ੀ ਸ਼ੁਰੂ ਹੋ ਜਾਂਦੀ ਹੈ, ਚਾਹੇ ਉਹ ਆਪਾਂ ਮਾਪਿਆਂ ਤੇ ਬੱਚਿਆਂ ਦਾ ਰਿਸ਼ਤਾ, ਹਮਸਫਰ ਦੇ ਨਾਲ ਅਸੀਂ ਗੱਲਬਾਤ ਕਰਦੇ ਜਾਂ ਭੈਣਾਂ ਭਰਾਵਾਂ ਦੀ।
ਹਾਂਜੀ ਜੀ ਜੀ
ਇਹਦੇ ਬਾਬਤ ਵੀ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸੋ ਅੱਜ ਦੇ ਵਿਸ਼ੇ ਦੇ ਬਾਬਤ।
ਹੂੰ ਹਾਂ ਬਿਲਕੁਲ, ਅਸੀਂ ਬਹੁਤ ਜ਼ਿਆਦਾ ਇੱਕ ਮੈਨੂੰ ਲੱਗਦਾ ਜਿਹੜੀ ਰੇਸ ਹੈ ਨਾ ਬਹੁਤ ਗਲਤ ਹੋ ਗਈ ਹੈ। ਦੂਜਾ ਜਿਹੜਾ ਸੋਸ਼ਲ ਮੀਡੀਆ ਦਾ ਸਾਡੇ 'ਤੇ ਬਹੁਤ ਪ੍ਰਭਾਵ ਹੈ ਪੈਂਦਾ। ਅਸੀਂ ਸਵੇਰੇ ਗੱਲ ਕਰਦੇ ਸੀ, ਕਹਿੰਦੇ ਵੀ ਪੰਜਾਬੀ ਲੋਕ ਚੰਗੀਆਂ ਪੋਸਟਾਂ 'ਤੇ ਨਹੀਂ ਹੈਗੇ, ਪੰਜ ਪੰਜਾਬੀ ਲੋਕ ਘੱਟ ਪੜ੍ਹੇ ਲਿਖੇ ਨੇ।
ਹੂੰ
ਅਤੇ ਰਾਜਵੀਰ ਕਹਿੰਦੇ ਵੀ ਜਮਾਂ ਹੀ ਗਲਤ ਹੈ, ਵੀ ਪੰਜਾਬੀ ਤਾਂ ਬਹੁਤ ਵੱਡੀਆਂ, ਵੀ ਤਕਰੀਬਨ ਸੌ ਦੇ ਵਿੱਚੋਂ ਨੱਬੇ ਬੰਦੇ ਤਾਂ ਜੱਜ ਲੱਗੇ ਹੋਏ ਨੇ।
ਜੀ।
ਕਹਿੰਦੇ ਕਿ ਮੈਂ ਕਿਹਾ ਕਿੱਥੇ ਜੱਜ ਲੱਗੇ ਹੋਏ ਨੇ? ਕਹਿੰਦੇ ਫੇਸਬੁੱਕ 'ਤੇ ਜੱਜਮੈਂਟ ਦਿੰਦੇ ਨੇ ਸਾਰੇ।
ਜੀ।
ਸੋ ਜਦੋਂ ਦੇ ਅਸੀਂ ਜੱਜਮੈਂਟਲ ਹੋ ਗਏ ਨਾ,
ਬਾਕੀ ਵਕੀਲ।
ਹਾਂਜੀ।
ਉਦੋਂ ਤੋਂ ਸਾਡੀ ਸੈਂਸਿਟੀਵਿਟੀ ਬਹੁਤ ਘੱਟ ਗਈ।
ਹੂੰ
ਸੋਸ਼ਲ ਮੀਡੀਆ ਨੇ ਸਾਡੇ ਅੰਦਰਲੀ ਇਨਸਾਨੀਅਤ ਨੂੰ ਬਹੁਤ ਖੋਰਾ ਲਾਉਣਾ ਸ਼ੁਰੂ ਕੀਤਾ, ਜਿਹੜਾ ਕਿ ਸਾਡੇ ਬੱਚਿਆਂ ਤੱਕ ਜਾ ਰਿਹਾ ਹੈ।
ਹੂੰ
ਅਤੇ ਹੁਣ ਉਹ ਬੇਇੱਜ਼ਤੀ ਬੇਇੱਜ਼ਤੀ ਫੀਲ ਨਹੀਂ ਹੁੰਦੀ, ਹੁਣ ਉਹ ਲੜਾਈ ਲੜਾਈ ਮਹਿਸੂਸ ਨਹੀਂ ਹੁੰਦੀ, ਹੁਣ ਉਹ ਪਿਆਰ ਪਿਆਰ ਮਹਿਸੂਸ ਨਹੀਂ ਹੁੰਦਾ, ਹੁਣ ਉਹ ਤਾਰੀਫ ਤਾਰੀਫ ਮਹਿਸੂਸ ਨਹੀਂ ਹੁੰਦੀ।
ਹੂੰ ਜੀ। ਹੂੰ ਹੂੰ
ਕਿਉਂਕਿ ਤੁਹਾਨੂੰ ਜਿਹੜਾ ਨਹੀਂ ਵੀ ਪਸੰਦ ਕਰਦਾ ਉਹਨੇ ਤੁਹਾਡੀ ਫੋਟੋ ਥੱਲੇ ਲਿਖ ਦੇਣਾ ਵੀ ਬਹੁਤ ਘੈਂਟ ਹੈ, ਬਹੁਤ ਅੱਗ ਹੈ, ਬਹੁਤ ਅੱਤ ਹੈ।
ਹੂੰ
ਕਿਸੇ ਨੇ ਤੁਹਾਨੂੰ ਯਾਰ ਜਾਂਦੇ ਨੇ ਬੇਇੱਜ਼ਤੀ ਕਰ ਦੇਣੀ ਹੈ, ਬਕਵਾਸ ਹੈ, ਕੁਛ ਵੀ ਨਹੀਂ।
ਹੂੰ
ਵੀ ਹੁਣ ਕੋਈ ਵੀ ਕੁਛ ਵੀ ਕਹਿ ਸਕਦਾ। ਹੁਣ ਬਣੀ ਹਰੇਕ ਚੀਜ਼ ਥੋੜ੍ਹੇ ਮੂਮੈਂਟ ਦੀ ਰਹਿ ਗਈ, ਪਿਆਰ, ਗੁੱਸਾ, ਹੈ ਨਾ, ਲਸਟ, ਜੋ ਮਰਜ਼ੀ ਆ, ਉਹ ਥੋੜ੍ਹੀ ਦੇਰ ਦਾ ਰਹਿ ਗਿਆ।
ਹੂੰ
ਬਟ ਉਹ ਜਿਹੜੀ ਥੋੜ੍ਹੀ ਦੇਰ ਦਾ ਉਹ ਸਾਡੇ ਸਿਸਟਮ ਨੂੰ ਬਹੁਤ ਖਰਾਬ ਕਰ ਰਿਹਾ। ਸ਼ੋਰਟ ਟਰਮ ਹੈ ਨਾ ਜਿਹੜੀ, ਜਿਵੇਂ ਹੁਣ ਤਰੱਕੀ ਲਈ ਹੈ, ਉਹ ਵੀ ਸ਼ੋਰਟਕੱਟ ਹੋ ਗਿਆ, ਸਾਰਾ ਚੀਜ਼ਾਂ ਦਾ ਸ਼ੋਰਟ ਟਰਮ ਹੋ ਗਈ। ਜਦੋਂ ਸ਼ੋਰਟ ਟਰਮ ਹੋ ਜਾਂਦੀ ਹੈ ਕਿਸੇ ਵੀ ਚੀਜ਼ ਦੀ, ਫਿਰ ਉਹ ਖਤਰਨਾਕ ਹੋ ਜਾਂਦੀ ਹੈ। ਇਸ ਵਕਤ ਸਾਨੂੰ ਖਾਸ ਤੌਰ 'ਤੇ ਪੰਜਾਬੀਆਂ ਨੂੰ ਆਪਣੇ ਵੱਲ ਬਹੁਤ ਜ਼ਿਆਦਾ ਝਾਕਣਾ ਪੈਣਾ।
ਜੀ।
ਅਸੀਂ ਕੀ ਦੇਖ ਰਹੇ ਹਾਂ, ਅਸੀਂ ਕੀ ਸੁਣ ਰਹੇ ਹਾਂ, ਅਸੀਂ ਕੀ ਸਮਝ ਰਹੇ ਹਾਂ, ਅਸੀਂ ਕੀ ਗਲਤ ਸਿੱਖ ਰਹੇ ਹਾਂ, ਅਸੀਂ ਕਿਵੇਂ ਗਲਤ ਸਿੱਖਿਆ ਹੋਇਆ ਛੱਡ ਸਕਦੇ ਹਾਂ।
ਜੀ।
ਇਹ ਬਹੁਤ ਹੀ ਮੈਨੂੰ ਲੱਗਦਾ ਚਿੰਤਾ ਦਾ ਵਿਸ਼ਾ, ਅਤੇ ਇਹੀ ਸਾਡੇ ਨਾਟਕ ਦੇ ਵਿੱਚ ਅਸੀਂ ਮੁੜ ਘਿੜ ਕੇ ਇਸ ਦੇ ਉੱਤੇ ਸੂਈ ਧਰਨੀ ਹੈ ਕਿ ਵੀ ਜ਼ਿੰਦਗੀ ਤਾਂ ਦੇਖੋ ਭੈਣ ਜੀ ਇੱਕ ਟਾਈਮ ਹੁੰਦੀ ਹੈ, ਇੱਕ ਵਾਰ ਲਈ ਹੈ।
ਜੀ। ਹੂੰ
ਉਹਨੂੰ ਤੁਸੀਂ ਰੋ ਕੇ ਜਿਉ ਲਓ, ਉਹਨੂੰ ਤੁਸੀਂ ਲੜ ਕੇ ਜਿਉ ਲਓ, ਉਹਨੂੰ ਖਿਝ ਕੇ ਜਿਉ ਲਓ। ਸੋ ਮੈਂ ਜਿਹੜੇ ਸੁਣ ਰਹੇ ਨੇ, ਮੈਂ ਕਹੂੰਗਾ ਵੀ ਬੱਚਿਆਂ ਨੂੰ ਡਾਂਟਣ ਨਾਲੋਂ, ਬੱਚਿਆਂ ਨੂੰ ਡਿਕਟੇਟ ਕਰਨ ਨਾਲੋਂ, ਡਿਕਟੇਟਰਸ਼ਿਪ ਕਰਨ ਨਾਲੋਂ, ਆਪਣੇ ਜੀਵਨ ਸਾਥੀ ਦੇ ਵਿੱਚ ਨੁਕਸ ਕੱਢਣ ਨਾਲੋਂ, ਉਹਦੇ ਨਾਲ ਲੜਨ ਝਗੜਨ ਨਾਲੋਂ ਇਹ ਚੰਗਾ ਵੀ ਵਿਚਾਰ ਲਿਆ ਜਾਵੇ, ਸੋਚ ਲਿਆ ਜਾਵੇ, ਡਾਇਲੋਗ ਕਰ ਲਿਆ ਜਾਵੇ, ਬਾਤ ਪਾ ਲਈ ਜਾਵੇ, ਸਮਝ ਲਿਆ ਜਾਵੇ, ਅੰਡਰਸਟੈਂਡ ਕਰ ਲਿਆ ਜਾਵੇ, ਤਾਂ ਬਹੁਤ ਵੱਡੇ ਮਸਲੇ ਨਹੀਂ ਹੱਲ ਹੋ ਸਕਦੇ।
ਜੀ, ਬਿਲਕੁਲ ਜੀ, ਬੇਸ਼ੱਕ। ਬਾਈ ਜੀ, ਤੁਸੀਂ ਇਸ ਦੇ ਵਿੱਚ ਕੀ ਹੋਰ ਐਡੀਸ਼ਨ ਕਰਨਾ ਚਾਹੋ?
ਬਿਲਕੁਲ ਜੀ, ਮੈਂ ਸੋਚਦਾ ਕਿ ਜਿਵੇਂ ਬਾਈ ਹੁਣਾਂ ਨੇ ਕਿਹਾ ਕਿ ਇਹ ਰਿਸ਼ਤਿਆਂ ਦਾ ਤਾਣਾ ਬਾਣਾ ਹੀ ਆ ਸੋਸ਼ਲ ਮੀਡੀਆ ਵੀ, ਕਿਉਂਕਿ ਅਸੀਂ ਇੰਨਾ ਕੁ ਕੁਝ ਦੇਖਣ ਲੱਗ ਗਏ ਹਾਂ, ਤਕਰੀਬਨ ਔਨ ਐਨ ਐਵਰੇਜ ਅੱਸੀ ਹਜ਼ਾਰ ਥਾਟਸ ਸਾਡੇ ਦਿਨ 'ਚ ਦਿਮਾਗ 'ਚ ਆਉਂਦੇ ਆ, ਤੇ ਉਹਦੇ 'ਚੋਂ ਅੱਸੀ ਪਰਸੈਂਟ ਤਾਂ ਰਿਪੀਟ ਹੁੰਦੇ ਆ ਜਿਹੜੇ ਕੱਲ੍ਹ ਆਏ ਸੀਗੇ, ਤੇ ਉਹਦੇ 'ਚੋਂ ਅੱਸੀ ਪਰਸੈਂਟ ਨੈਗੇਟਿਵ ਆ। ਜਿਵੇਂ ਹੁਣ ਇਹਨਾਂ ਨੇ ਦੱਸਿਆ ਕਿ ਫਿਲਟਰ ਕਿਵੇਂ ਕਰਨਾ ਉਹਨਾਂ ਨੈਗੇਟਿਵ ਥਾਟਸ ਨੂੰ। ਉਹਦੇ 'ਤੇ ਰਿਸ਼ਤੇ ਆ ਜਿਹੜੇ, ਉਹ ਤਾਂ ਇਹ ਆ ਵੀ ਜਿਵੇਂ ਅਸੀਂ ਬੂਟਿਆਂ ਨੂੰ ਪਾਣੀ ਦੇਣਾ ਛੱਡਤਾ ਤੇ ਰਿਸ਼ਤੇ ਨੂੰ ਪਾਣੀ ਦੇਣਾ ਛੱਡਤਾ, ਅਸੀਂ ਨਾ ਹੋਣ ਤੇ ਲੱਗਣ ਦੇ ਵਿੱਚ ਫਰਕ ਨਹੀਂ ਮਹਿਸੂਸ ਕਰਦੇ।
ਜੀ।
ਸਾਨੂੰ ਇਹ ਲੱਗਦਾ ਕਿ ਆਹ ਐਂ ਹੋਊ, ਆਹ ਪਤਾ ਨਹੀਂ ਕੀ ਹੋਊ, ਪਰ ਅਸਲ ਦੇ ਵਿੱਚ ਕੀ ਆ ਅਸੀਂ ਉਹਦੀ ਤਸਵੀਰ ਤੋਂ ਅਸੀਂ ਵਾਂਝੇ ਹੋਈ ਜਾਂਦੇ ਹਾਂ। ਇਸ ਪਲੇ ਦੇ ਵਿੱਚ ਵੀ ਇਹੀ ਚੀਜ਼ਾਂ ਨੇ, ਜਿਵੇਂ ਬਾਈ ਜੀ ਨੇ ਦੱਸਿਆ ਨਾ ਕਿ ਜਿਹੜਾ ਤੁਹਾਡਾ ਗੈਪ ਆ, ਜਿਹੜਾ ਪੇਰੈਂਟਸ ਦਾ ਗੈਪ ਆ, ਜਾਂ ਤੁਹਾਡੀਆਂ ਜਿਹੜੀਆਂ ਚੀਜ਼ਾਂ ਕਦਰਾਂ ਕੀਮਤਾਂ ਨੇ, ਸਤਿਕਾਰ ਆ ਜਿਹੜਾ, ਤੁਸੀਂ ਕਿਸੇ ਨੂੰ ਜਿਉਂਦੇ ਜੀ ਜੇ ਉਹਦੀ ਐਪਰੀਸ਼ੀਏਸ਼ਨ ਨਹੀਂ ਕਰ ਸਕਦੇ, ਫਿਰ ਬਾਅਦ 'ਚ ਰੋਣ ਦਾ ਕੋਈ ਫਾਇਦਾ ਨਹੀਂ ਰਹਿ ਜਾਂਦਾ ਨਾ।
ਖੁਦ ਨੂੰ ਛਿੱਲਣਾ ਤਰਾਸ਼ਣਾ ਬਹੁਤ ਜ਼ਰੂਰੀ ਹੈ। ਅਸੀਂ ਚਾਹੇ ਮਾਪੇ ਹਾਂ, ਚਾਹੇ ਅਸੀਂ ਬੱਚੇ ਹਾਂ, ਚਾਹੇ ਅਸੀਂ ਮੈਂ ਹਸਬੈਂਡ ਦੇ ਤੌਰ 'ਤੇ, ਫਾਦਰ ਦੇ ਤੌਰ 'ਤੇ, ਦੋਸਤ ਦੇ ਤੌਰ 'ਤੇ, ਇੱਕ ਲੇਖਕ ਦੇ ਤੌਰ 'ਤੇ, ਇੱਕ ਐਕਟਰ ਦੇ ਤੌਰ 'ਤੇ ਔਰ ਇੱਕ ਮੈਨੂੰ ਸਮਾਜਿਕ ਪ੍ਰਾਣੀ ਦੇ ਤੌਰ 'ਤੇ ਮੈਂ ਕੀ ਗਲਤ ਸਿੱਖਿਆ ਹੋਇਆ ਛੱਡ ਰਿਹਾ, ਕੀ ਨਵਾਂ ਸਿੱਖ ਰਿਹਾ ਔਰ ਕੀ ਮੈਂ ਪੇ ਬੈਕ ਕਰ ਰਿਹਾ, ਹੈ ਨਾ, ਔਰ ਮੈਂ ਕਿੰਨਾ ਕੁ ਖੁਦ ਨੂੰ ਛਿੱਲ ਤਰਾਸ਼ ਰਿਹਾ।
ਜੀ। ਹੂੰ ਹੂੰ। ਜੀ।
ਮੈਂ ਨਾ ਕੁਛ ਲਾਈਨਾਂ ਲਿਖੀਆਂ ਸੀ ਕਿ ਖੁਦ ਨੂੰ ਛਿੱਲ ਤਰਾਸ਼ ਰਿਹਾ ਹਾਂ, ਖੁਦ ਨੂੰ ਛਿੱਲ ਤਰਾਸ਼ ਰਿਹਾ ਹਾਂ, ਰਸਤਾ ਨਵਾਂ ਤਲਾਸ਼ ਰਿਹਾ, ਮੈਂ ਉਸ ਨੂੰ ਕਿਉਂ ਸਮਝ ਨਾ ਸਕਿਆ ਜਿਸ ਦੇ ਲਈ ਮੈਂ ਖਾਸ ਰਿਹਾ ਹਾਂ।
ਹਾਂਜੀ। ਹੂੰ।
ਅਕਲ ਦਾ ਆੜੀ ਬਣ ਨਹੀਂ ਸਕਿਆ, ਬੇਅਕਲੀ ਦਾ ਦਾਸ ਰਿਹਾ ਹਾਂ। ਮੇਲੇ ਦੇ ਵਿੱਚ ਝੂਟੇ ਲੈਂਦਾ, ਅੰਦਰੋਂ ਬੜਾ ਉਦਾਸ ਰਿਹਾ। ਸੋ ਜਿਹੜੇ ਫੇਸਬੁੱਕ ਹੈ ਨਾ, ਇਹ ਮੇਲੇ ਦੇ ਵਿੱਚ ਝੂਟੇ ਲੈਂਦੇ ਹਾਂ ਪਰ ਅਸੀਂ ਅੰਦਰੋਂ ਉਦਾਸ।
ਹੂੰ। ਹੂੰ।
ਲੱਗਦਾ ਹੈ ਕਿ ਅਸੀਂ ਚੰਡੋਲ ਝੂਟ ਰਹੇ ਹਾਂ, ਆਸੇ ਪਾਸੇ ਰੌਣਕਾਂ ਨੇ, ਪਰ ਹਰੇਕ ਬੰਦਾ ਅੰਦਰੋਂ ਇਕੱਲਾ।
ਜੀ। ਹੂੰ।
ਸੋ ਇਕੱਲੇ ਦੀ ਬਾਂਹ ਫੜੀਏ, ਉਹਦੇ ਨਾਲ ਬਾਤ ਪਾਈਏ, ਉਹ ਹੰਗਾਰਾ ਜ਼ਰੂਰ ਭਰੂਗਾ।
ਬਹੁਤ
ਮੈਨੂੰ ਇੱਕ ਚੀਜ਼ ਹੋਰ ਯਾਦ ਆਈ ਹੈ ਕਿ ਜਿਵੇਂ ਬਾਈ ਆਪਾਂ ਨਾ ਕਿ ਜਦੋਂ ਅਸੀਂ ਛੋਟੇ ਸੀਗੇ, ਸਾਡੇ ਪੇਰੈਂਟਸ ਨਾ ਕੋਈ ਲੈ ਕੇ ਆਉਂਦੇ ਸੀ, ਚਾਹੇ ਉਹ ਫਰੂਟ ਲੈ ਕੇ ਆਉਂਦੇ ਸੀਗੇ, ਉਹ ਬਾਲਟੀ 'ਚ ਭਿਉਂਦੇ ਨੇ ਤੇ ਇਹ ਆਸ ਰੱਖਣਾ ਵੀ ਯਾਰ ਵੱਡਾ ਮੇਰੇ ਕੋਲ ਆਊਗਾ ਕਿ ਕਿਹਦੇ ਕੋਲ, ਉਹ 'ਚੋਂ ਖੁਸ਼ੀ ਮਿਲਦੀ ਸੀ ਸਾਨੂੰ।
ਜੀ, ਜ਼ਰੂਰ। ਹਾਂਜੀ। ਹੂੰ, ਜੀ।
ਹਾਂ ਹਾਂ
ਹੁਣ ਅਸੀਂ ਜਦੋਂ ਘਰਾਂ ਦੇ ਵਿੱਚ ਹੁੰਦੇ ਹਾਂ ਕਿ ਸਾਡੇ ਪੇਰੈਂਟਸ ਵੱਡੀ ਤੋਂ ਵੱਡੀ ਚੀਜ਼ ਵੀ ਲੈ ਕੇ ਆਉਂਦੇ, ਸਾਨੂੰ ਖੁਸ਼ੀ ਨਹੀਂ ਲੱਗਦੀ, ਕਿਉਂਕਿ ਸਾਡਾ ਡੋਪਾਮਾਈਨ ਤਾਂ ਰਿਲੀਜ਼ ਹੋ ਗਿਆ ਪਹਿਲਾਂ ਹੀ।
ਹੂੰ। ਹੂੰ।
ਉਹ ਤਾਂ ਅਸੀਂ ਸੋਸ਼ਲ ਮੀਡੀਆ 'ਤੇ ਸਾਡੇ ਕੋਲ ਤਾਂ ਅਸੀਂ ਕਾਗਜ਼ੀ ਫੁੱਲਾਂ 'ਚੋਂ ਸੁਗੰਧੀਆਂ ਭਾਲਦੇ ਹਾਂ, ਦਸ ਸੈਕਿੰਡ ਤੋਂ ਵੱਧ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਦੇ, ਅਗਲੀ ਰੀਲ 'ਤੇ ਆ ਜਾਂਦੇ ਹਾਂ।
ਬਿਲਕੁਲ। ਹੂੰ।
ਸੋ ਉਹ ਖੁਸ਼ੀਆਂ ਤੇ ਆਹ ਖੁਸ਼ੀਆਂ ਦੇ ਵਿੱਚ ਇਹ ਜਿਹੜਾ ਫਰਕ ਆ, ਇਹ ਇਹ ਜੇ ਕਦੇ ਮਿਟ ਜਾਵੇ ਕਿਸੇ ਤਰੀਕੇ।
ਹੂੰ।
ਨਹੀਂ ਨਹੀਂ ਜ਼ਰੂਰ ਹੋਵੇਗਾ, ਮਿਟੇਗਾ।
ਜੀ।
ਬੀ ਪੋਜ਼ੀਟਿਵ, ਸਟੇ ਪੋਜ਼ੀਟਿਵ, ਇਹੀ ਲੈ ਕੇ ਆਏ ਹਾਂ ਅਸੀਂ ਬੰਦੇ ਬਣੋ ਬੰਦੇ ਦੇ ਵਿੱਚ।
ਬਿਲਕੁਲ। <laughs> ਬਿਲਕੁਲ। ਜੀ, ਬਿਲਕੁਲ।
ਸੋ ਜਿਨ੍ਹਾਂ ਨੂੰ ਮਹਿੰਗੀਆਂ ਲੱਗਦੀਆਂ ਨੇ ਉਹਨਾਂ ਕੋਲ ਇੱਕ ਘੰਟਾ ਹੈਗਾ, ਸੋ ਸਸਤੀਆਂ ਲੈ ਸਕਦੇ ਟਿਕਟਾਂ।
ਬਿਲਕੁਲ ਜੀ। ਨੰਬਰ ਮੈਂ ਫੇਰ ਇੱਕ ਵਾਰੀ ਦੱਸ ਦਿੰਦੀ ਹਾਂ, ਛੇ ਜ਼ੀਰੋ ਚਾਰ ਸੱਤ ਛੇ ਛੇ ਪੰਦਰਾਂ ਬਾਰਾਂ, six zero four seven eight six one five one two, ਤੇ ਨਾਲ ਦੀ ਨਾਲ ਦੂਸਰਾ ਨੰਬਰ ਸੱਤ ਸੌ ਅਠੱਤਰ ਅੱਠ ਸੌ ਤਰੇਹਠ ਤੇਈ ਅਠਾਈ, seven seven eight eight six three two three two eight। ਬੰਦੇ ਬਣੋ ਬੰਦੇ, ਇਹ ਨਾਟਕ ਰਾਣਾ ਰਣਬੀਰ ਤੇ ਉਹਨਾਂ ਦੇ ਨਾਲ ਰਾਜਵੀਰ ਬੋਪਾਰਾਏ ਤੁਹਾਡੇ ਲਈ ਖਾਸ ਤਿਆਰ ਕਰਕੇ ਲੈ ਕੇ ਆਏ ਆ। ਮਾਸਟਰ ਜੀ ਪਲੇ ਦੀ ਬੜੀ ਸਫਲਤਾ ਤੋਂ ਬਾਅਦ ਇਹ ਨਾਟਕ ਬਾਈ ਤਰੀਕ ਨੂੰ ਭਲਕੇ ਖੇਡਿਆ ਜਾਊਗਾ ਤੇ ਦੱਸ ਦਈਏ ਕਿ ਬੈਲ ਪਰਫਾਰਮਿੰਗ ਆਰਟ ਸੈਂਟਰ ਵਿਖੇ ਇਹ ਨਾਟਕ ਖੇਡਿਆ ਜਾਣਾ। ਸਾਢੇ ਪੰਜ ਵਜੇ ਦਰਵਾਜ਼ੇ ਖੁੱਲ੍ਹ ਜਾਣੇ ਅਤੇ ਸਾਢੇ ਛੇ ਵਜੇ ਨਾਟਕ ਸ਼ੁਰੂ ਹੋ ਜਾਣਾ। ਇਹ ਮੌਕਾ ਖੰਝਾਉਣ ਵਾਲਾ ਨਹੀਂ ਤੇ ਪਰਿਵਾਰ ਨੂੰ ਨਾਲ ਲੈ ਕੇ ਆਉਣਾ ਬੜਾ ਲਾਜ਼ਮੀ ਆ। ਇਸ ਨਾਟਕ ਦੀ ਸ਼ਰਤ ਇੱਕੋ ਹੀ ਆ ਵੀ ਸਾਰਾ ਪਰਿਵਾਰ ਤੁਸੀਂ ਆਇਓ, ਫੇਰ ਸਮਝ ਆਉਣਾ।
ਪਰਿਵਾਰ ਨਾਲ।
ਜੀ ਬਾਈ ਜੀ, ਤੁਸੀਂ ਕੁਛ ਕਹਿ ਰਹੇ ਸੀ?
Thank you ਬਾਈ, ਬਸ ਤੁਸੀਂ ਬਹੁਤ ਸੋਹਣਾ ਬੋਲਿਆ ਤੇ ਮੈਂ ਤਾਂ ਤੁਹਾਡੇ ਲਈ ਲੈਟਰ ਲਿਖਿਆ, ਮੈਂ ਕਿਹਾ ਤੁਸੀਂ ਜ਼ਰੂਰ ਆਉਣਾ ਤੇ ਤੁਸੀਂ ਐ ਨਾ ਕਿਹਾ ਵੀ ਜਾਂਦਾ ਕਿਤੇ ਕਹਿ ਕੇ ਨਹੀਂ ਗਿਆ, ਮੈਂ ਤੁਹਾਨੂੰ ਲਿਖ ਕੇ ਦੇਤਾ ਹੋਣਾ, ਠੀਕ ਹੈ।
Thank you ਜੀ। ਇਹ ਤੁਸੀਂ ਹਾਂ
ਤੇ ਬੈ ਬੈਨੀਪਾਲ ਹੋਰਾਂ ਨੂੰ, ਸਾਰੀ ਟੀਮ ਨੂੰ ਤਾਂ ਅਲੱਗ ਸੱਦਾ ਹੈ, ਸਵਿਫਟ ਵਾਲਿਆਂ ਨੂੰ ਅਲੱਗ ਸੱਦਾ, ਪਰ ਤੁਹਾਨੂੰ ਮੈਂ ਲਿਖ ਕੇ ਖਾਸ ਤੌਰ 'ਤੇ ਸੱਦਾ,
ਹਾਂਜੀ, ਮੈਨੂੰ ਤੁਸੀਂ ਖਾਸ thank you ਬਾਈ ਜੀ।
ਕਾਰਡ ਦਿੱਤਾ ਲੈ ਕੇ।
ਕਾਰਡ
ਹਾਂ ਕਾਰਡ ਲਿਖ ਕੇ ਦਿੱਤਾ। ਬਸ ਇਹੀ ਹੈ ਵੀ ਬੇਨਤੀ ਕਰ ਦਿਓ ਸਾਡੇ ਵੱਲੋਂ, ਕੱਲ੍ਹ ਨੂੰ ਵੀ ਫੇਰ ਇੱਕ ਵਾਰ ਕਰ ਦਿਓ, ਕਿਉਂਕਿ ਸਾਢੇ ਪੰਜ ਵਜੇ ਗੇਟ ਓਪਨ ਹੋਣੇ ਨੇ, ਤੁਹਾਡਾ ਸ਼ੋਅ ਪਹਿਲਾਂ ਚੱਲਦਾ ਹੋਣਾ।
ਜੀ ਜ਼ਰੂਰ ਜੀ।
ਸੋ ਜਿਹੜਾ ਵੀ ਆਉਣਾ ਚਾਹਵੇ ਗੇਟ ਤੋਂ ਵੀ ਟਿਕਟਾਂ ਲੈ ਸਕਦੇ ਨੇ।
ਜੀ
ਟਿਕਟਾਂ ਇਸ ਵਕਤ ਡੇਢ ਦੋ ਸੌ ਕੁ ਰਹਿ ਗਈ ਹੈ।
ਪਰ ਮੈਨੂੰ ਲੱਗਦਾ ਹੁਣ ਫਾਇਦਾ ਬਾਈ ਜੀ ਜਿਹੜੇ ਹੁਣੇ ਰੱਖ ਲੈਣ।
ਹਾਂ, ਜੇ ਹੁਣ ਲੈ ਲੈਣ ਤਾਂ ਅੱਧੇ ਮੁੱਲ ਜਾਂ ਕੱਲ੍ਹ ਨੂੰ ਤਾਂ
ਹਾਂ
ਦੇਖੋ ਜੀ, ਆਪਣੇ ਸੁਭਾਅ ਪੰਜਾਬੀਆਂ ਦੇ ਹੀ, ਖਾਸ ਕਰਕੇ ਸਾਡੀਆਂ ਭੈਣਾਂ ਦੇ,
ਪੂਰੇ ਮਿਲ 'ਚ ਮਿਲਣੇ।
ਜੀ, ਹਾਂ
ਸੇਲ ਜਿੱਥੇ ਲੱਗੀ ਹੁੰਦੀ ਆ ਨਾ, ਅਸੀਂ ਫਿਰ ਉੱਤੋਂ ਦੀ ਉੱਤੋਂ ਹੋ ਹੋ ਕੇ ਉੱਥੇ ਜਾਂਦੇ ਪਹੁੰਚਦੇ ਹਾਂ। ਤੇ ਮੈਨੂੰ ਉਮੀਦ ਆ ਵੀ ਜੇ ਸੇਲ ਨਾ ਵੀ ਲੱਗੀ ਹੁੰਦੀ ਤਾਂ ਵੀ ਅਸੀਂ ਇੱਥੇ ਇਹੀ ਆਲਮ ਚਾਹੀਦਾ ਸੀ ਕਿ ਅਸੀਂ
ਹਾਂ
ਬਿਲਕੁਲ।
ਇੱਕ ਤੋਂ ਚੜ੍ਹ ਕੇ ਇੱਕ ਜਾਣਾ ਚਾਹੀਏ।
ਹਾਂਜੀ, ਕਿਉਂਕਿ ਅਸੀਂ ਕਹਿੰਦੇ ਹਾਂ ਚੰਗੀ ਚੀਜ਼ ਦੇਖਣ ਨੂੰ ਮਿਲੇ ਸਾਨੂੰ, ਉਹਦਾ ਹੁੰਗਾਰਾ ਵੀ ਭਰਨਾ।
ਜੀ ਜ਼ਰੂਰ।
ਬਾਈ ਜੀ, ਤੁਸੀਂ ਆ ਕੇ ਜਾਣਕਾਰੀ ਦਿੱਤੀ ਨਾਟਕ ਦੀ, ਹੁਣ ਸਾਡੀ ਜ਼ਿੰਮੇਵਾਰੀ ਬਣ ਗਈ ਕਿ ਇਹ ਸੁਨੇਹਾ ਅਸੀਂ ਭਲਕ ਤੱਕ ਦਿੰਦੇ ਰਹੀਏ ਤੇ ਸਾਡੇ ਵੱਲੋਂ ਬਹੁਤ ਸਾਰੀਆਂ ਦੁਆਵਾਂ ਤੇ ਸਾਡੀਆਂ ਉਮਰਾਂ ਵੀ ਤੁਹਾਨੂੰ ਲੱਗਣ ਤੇ ਇਸੇ ਤਰ੍ਹਾਂ ਤੁਸੀਂ ਕਨਸੈਪਟ ਨਵੇਂ-ਨਵੇਂ ਜਿਹੜੇ ਦਿਮਾਗ ਦੇ ਕਪਾੜ ਖੋਲ੍ਹਣ ਵਾਲੇ ਕਨਸੈਪਟ ਆ, ਇਹ ਤੁਸੀਂ ਲਿਆਉਂਦੇ ਰਹੋ ਤੇ ਨਾਟਕ ਇੱਦਾਂ ਹੀ ਸਾਨੂੰ ਦੇਖਣ ਨੂੰ ਮਿਲੇ।
ਹਾਂ ਹਾਂ ਬਸ, thank you, thank Thank you, ਬਹੁਤ ਪਿਆਰ ਸਾਰਿਆਂ ਨੂੰ, ਬਹੁਤ ਸ਼ੁਕਰੀਆ ਜਿੰਨੇ ਸੁਣ ਰਹੇ ਆ ਸਭ ਨੂੰ ਬਹੁਤ ਮੁਹੱਬਤ, ਬਹੁਤ ਸਤਿਕਾਰ। ਔਰ ਇੱਕ ਰਹੇਗੀ ਕੱਲ੍ਹ ਨੂੰ ਤੁਹਾਡੀ ਬੰਦੇ ਬਣੋ ਬੰਦੇ ਨਾਟਕ ਦੀ।
ਜੀ, thank you ਬਾਈ ਜੀ,
Thank you.
ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ ਜੀ।